ਸੰਗਰੂਰ ਮਹਾਂਵੀਰ ਅਕੈਡਮੀ ਦੋ ਹਜ਼ਾਰ ਪੱਚੀ ਲਈ ਆਨਲਾਈਨ ਫਾਰਮ ਸਟਾਰਟ ਹੋਣ ਜਾ ਰਹੇ ਆ। ਜਿਹੜੇ ਵੀ ਬੱਚੇ ਨੇ ਪਲੱਸ ਟੂ ਪਾਸ ਹੈ ਤਾਂ ਉਹ ਪੰਜਾਬ ਪੁਲਿਸ ਦੇ ਇੱਕੀ ਫਰਵਰੀ ਤੋਂ ਫਾਰਮ ਸਟਾਰਟ ਕਰ ਸਕਦਾ, ਭਰ ਸਕਦਾ। ਉਹਦੇ ਲਈ ਕੀ ਹੈ? ਦਸਵੀਂ ਦਾ ਸਰਟੀਫਿਕੇਟ, ਪਲੱਸ ਟੂ ਦਾ ਸਰਟੀਫਿਕੇਟ, ਕਾਸਟ ਤੇ ਰੈਜ਼ੀਡੈਂਸ, ਆਧਾਰ ਕਾਰਡ, ਮੋਬਾਈਲ ਨੰਬਰ ਚਾਹੀਦਾ, ਠੀਕ ਹੈ ਵੀ? ਤੇ ਇੱਕ ਜੀਮੇਲ ਪੱਕੀ ਰੱਖਣੀ ਆ ਬਈ ਉਹਦਾ ਪਾਸਵਰਡ ਭੁੱਲਣਾ ਨਹੀਂ ਹੈਗਾ। ਕਈ ਵਾਰ ਬਾਅਦ ਚੋਂ ਰੋਲ ਨੰਬਰ ਨਹੀਂ ਆਉਂਦਾ, ਬੱਚਿਆਂ ਨੂੰ ਦਿੱਕਤ ਆਉਂਦੀ ਹੈ। ਇਹ ਚਾਹੀਦੇ ਆ ਪੰਜਾਬ ਪੁਲਿਸ ਵਾਸਤੇ। ਜਿਹੜੇ ਵੀ ਬੱਚੇ ਨੇ ਪਲੱਸ ਟੂ ਪਾਸ, ਹੱਥ ਖੜਾ ਕਰੋ ਵੀ। ਠੀਕ ਹੈ ਵੀ, ਤਕਰੀਬਨ ਸਾਰੇ ਹੀ ਪਾਸ ਹੋ ਤੁਸੀਂ। ਪਲੱਸ ਟੂ ਦਾ ਫਾਰਮ ਤਾਂ ਇਹਦਾ ਭਰ ਲਿਓ ਪੰਜਾਬ ਪੁਲਿਸ ਦਾ, ਪਲੱਸ ਟੂ ਦਾ ਨਾਲ ਲਾ ਕੇ, ਠੀਕ ਹੈ? ਜਿਹੜੇ ਬੱਚੇ ਨੇ ਗ੍ਰੈਜੂਏਸ਼ਨ ਕਰੀ ਹੈ, ਨਾਲ ਗ੍ਰੈਜੂਏਸ਼ਨ ਵੀ ਲਾ ਸਕਦਾ ਗਾ ਆਪਦਾ ਸਰਟੀਫਿਕੇਟ। ਉਸ ਤੋਂ ਬਾਅਦ ਆਪਣੇ ਪੰਦਰਾਂ ਫਰਵਰੀ ਨੂੰ ਸਟਾਰਟ ਹੋਣ ਜਾ ਰਿਹਾ ਆਰਮੀ ਦੇ ਫਾਰਮ, ਅਗਨੀਵੀਰ ਦੇ, ਠੀਕ ਹੈ ਵੀ? ਜਿਹੜੇ ਬੱਚੇ ਨੇ, ਉਹਦੇ ਲਈ ਕੀ ਚਾਹੀਦਾ ਹੁੰਦਾ? ਦਸਵੀਂ ਦਾ ਸਰਟੀਫਿਕੇਟ, ਆਧਾਰ ਕਾਰਡ, ਫੋਟੋ ਤੇ ਇੱਕ ਆਪਦੀ ਜੀਮੇਲ ਤੇ ਮੋਬਾਈਲ ਨੰਬਰ, ਠੀਕ ਹੈ? ਉਹਦੇ ਲਈ ਆਹ ਚਾਹੀਦਾ ਇੱਕ ਕਾਸਟ ਸਰਟੀਫਿਕੇਟ। ਇਹ ਚੀਜ਼ਾਂ ਲੱਗਦੀਆਂ ਨੇ ਆਰਮੀ ਦੇ ਫਾਰਮ ਲਈ। ਜਿਹੜੇ ਬੱਚੇ ਦਾ ਫਾਰਮ ਭਰਿਆ ਗਿਆ ਉਹ ਤਾਂ ਠੀਕ ਹੈ, ਜਿਹਤੋਂ ਨਹੀਂ ਭਰਿਆ ਗਿਆ ਜਾਂ ਕੋਈ ਆਈਡੀ ਦੀ ਮਿਸਟੇਕ ਹੋ ਗਈ ਹੋਊਗੀ ਪਿਛਲੀ ਵਾਰ, ਜਾਂ ਕਈਆਂ ਨੇ ਪਿਛਲੀ ਵਾਰ ਟ੍ਰੇਡਮੈਨ 'ਚ ਭਰਤਾ ਸੀ, ਜੀਡੀ 'ਚ ਕਰਨਾ ਉਹਨਾਂ ਦਾ ਫਾਰਮ, ਉਹ ਮੇਰੇ ਨਾਲ ਕੰਟੈਕਟ ਕਰਿਓ ਤਾਂ ਕਿ ਆਪਾਂ ਉਹਦਾ ਫਾਰਮ ਸਹੀ ਕਰਕੇ ਜੀਡੀ 'ਚ ਭਰ ਸਕੀਏ, ਠੀਕ ਹੈ ਵੀ? ਜੇ ਜਾਣਕਾਰੀ ਵਧੀਆ ਲੱਗੀ ਆ ਤਾਂ ਕਲੈਪਿੰਗ ਕਰੋ।